ਦੇ ਉੱਤੇ ਹਰ ਰੋਜ਼ ਸਾਡੇ ਡਿਸਟ੍ਰਿਕਟ ਦੇ ਵਿੱਚ ਮਾੜੇ ਅਨਸਰਾਂ ਦੀ ਭਾਲ ਲਈ ਅਤੇ ਇਹਨਾਂ ਤੇ ਨਿਗਾਹ ਬਣਾਏ ਰੱਖਣ ਲਈ ਜਿਹੜਾ ਉਹ ਨਾਕਾਬੰਦੀ ਤੇ ਪੈਟਰੋਲਿੰਗ ਕਰਾਈ ਜਾਂਦੀ ਆ, ਤੇ ਜਿਸ ਦੇ ਦੌਰਾਨ ਅ, ਸਾਡੇ ਕੱਲ ਏਐਸਆਈ ਨਿਰਮਲ ਅ, ਸਿੰਘ ਅ, ਨਿਰਮਲ ਕੁਮਾਰ ਅ, ਥਾਣਾ ਤੋਂ police ਪਾਰਟੀ ਸਮੇਤ ਆਪਣੇ ਭੁਲੇਖਾ ਚੌਂਕ ਸਾਈਡ ਨਾਕਾਬੰਦੀ ਅਤੇ ਪੈਟਰੋਲਿੰਗ ਤੇ ਮੌਜੂਦ ਸੀ, ਜਿੱਥੇ ਇਹਨਾਂ ਨੂੰ ਅ, ਅ, ਆਪਣੇ ਸ਼ਿਵ ਮੰਦਰ ਗੜੀ ਕਾਨੂੰਗੋ ਦੇ ਪ੍ਰਧਾਨ ਮਿਲੇ ਇਹਨਾਂ ਨੂੰ ਆਪਣੇ ਨਰੇਸ਼ ਕੁਮਾਰ ਜੀ, ਜਿਨ੍ਹਾਂ ਨੇ ਮਿਲ ਕੇ ਆਪਣੇ ਕੋਲ ਮਿਤੀ ਨੌ ਦਸ ਸੱਤ ਚੌਵੀ ਦੀ ਰਾਤ ਨੂੰ ਉਹਨਾਂ ਦੇ ਸ਼ਿਵ ਮੰਦਰ ਵਿੱਚ ਹੋਈ ਚੋਰੀ ਦੀ ਘਟਨਾ ਬਾਰੇ ਜਾਣਕਾਰੀ ਦਿੱਤੀ, ਤੇ ਜਿਸ ਦੇ ਸੰਬੰਧ ਵਿੱਚ ਉਹਨਾਂ ਨੇ ਕੋਈ ਫੁਟੇਜ ਜਿਹੜੀ ਆ ਉਸ ਰਾਤ ਨੂੰ ਵਾਰਦਾਤ ਦੀ ਰਿਲੀਜ਼ ਹੋਈ ਸੀ ਜਾਂ ਤਿਆਰ ਹੋਈ ਸੀ, ਉਸ ਵਿੱਚ ਜਿਹੜਾ ਬੰਦਾ ਅ, ਸ਼ਨਾਖਤ ਹੋਣ ਤੋਂ ਬਾਅਦ ਉਸ ਬਾਰੇ ਸੂਚਨਾ ਦਿੱਤੀ ਹੈ ਕਿ ਇਹ ਬੰਦਾ ਜਿਹੜਾ ਆ ਅ, ਸ਼ਨਾਖਤ ਸਰਟੀਫਾਈਡ ਅਸੀਂ ਕਰ ਲਿਆ ਆ ਕਿ ਇਹ ਬੰਦਾ ਦਾ ਨਾਮ ਹੈਗਾ ਦੀਪਕ ਕੁਮਾਰ ਉਰਫ ਦੀਪਾ ਉਰਫ ਨੋਨਾ ਕੋਨਾ, ਪੁੱਤਰ ਰਾਮ ਅਵਤਾਰ, ਵਾਸੀ ਲਗੜੋਆ ਦਾ ਰਹਿਣ ਵਾਲਾ ਹੈ। ਇਹ ਸਰਟੀਫਾਈਡ ਹੋਇਆ ਸੀ ਤੇ ਜਿਹੜਾ ਕਿ ਲਗੜੋਆ ਦੇ ਅ, ਤੋਂ ਹੁਣ ਇਸ ਵੇਲੇ ਬਲਾਚੌਰ ਦੇ ਏਰੀਏ ਵਿੱਚ ਘੁੰਮ ਫਿਰ ਰਿਹਾ ਆ, ਤੇ ਇਹਦੇ ਕੋਲ ਹੁਣ ਇਸ ਵੇਲੇ ਅਪਾਚੀ ਜਿਹੜਾ ਉਹ ਅ, ਮੋਟਰਸਾਈਕਲ ਹੈ ਨਵਾਂ, ਵਿਦਆਊਟ ਨੰਬਰ ਲੈ ਕੇ ਘੁੰਮ ਫਿਰ ਰਿਹਾ ਹੈ। ਤੇ ਜੇ ਇਹਨੂੰ ਇੱਥੇ ਨਿਗਾਹ ਵਧਾਈ ਜਾਵੇ ਜਾਂ ਇਹਦੀ ਸਭ ਚੌਕਸੀ ਨਾਲ ਇਹਦੇ ਪਿੱਛਾ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਹੈ। ਤੇ ਜਿਸ ਦੇ ਸਬੰਧ ਵਿੱਚ ਉਹ ਵਾਰਦਾਤ ਜਿਹੜੀ ਹੋਈ ਸੀ ਇਹਨਾਂ ਦੀ ਚੋਰੀ ਦੀ ਘਟਨਾ ਬਾਰੇ ਵੀ ਜੋ ਬਿਆਨ ਦਰਜ ਕਰਾਏ, ਜਿਸ ਦੇ ਆਧਾਰ ਦੇ ਉੱਤੇ ਅਸੀਂ ਐਫ ਆਈ ਆਰ ਨੰਬਰ ਪੰਤਾਲੀ ਮਿਤੀ ਸਤਾਈ ਸੱਤ ਚੌਵੀ ਜਿਹੜੀ ਆ ਉਹ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ ਤੇ ਤਿੰਨ ਸੌ ਸਤਾਰਾਂ ਅ, ਅ, ਦੇ ਤਹਿਤ ਦਰਜ ਰਜਿਸਟਰ ਕੀਤੀ, ਤੇ ਇਹਦੀ ਤੁਰੰਤ ਨਾਕਾਬੰਦੀ ਕਰਕੇ ਉੱਥੇ ਇਸ ਨੂੰ ਅ, ਨਿਰ- ਇਸ ਨਿਰਮਲ ਕੁਮਾਰ ਦੀ police ਪਾਰਟੀ ਵੱਲੋਂ ਕਾਬੂ ਕਰਕੇ ਇਹ ਤੋਂ ਸਮੇਤ ਅਪਾਚੀ ਮੋਟਰਸਾਈਕਲ ਜਿਹੜਾ ਇਹਨੂੰ ਕਾਬੂ ਕੀਤਾ।
ਇਹ ਤਾਂ ਪਹਿਲਾਂ ਹੀ ਮਾਮਲੇ ਦਾਖਲ ਹੈ।
ਇਸ ਦੀ ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਸਾਰੇ ਡਿਸਟ੍ਰਿਕਟ ਤੋਂ ਤੇ ਹੋਰ ਆ, ਇਹਦੀ ਜਾਣਕਾਰੀ ਲਈ ਹੈ, ਜਿਸ ਦੇ ਖਿਲਾਫ ਕੁੱਲ ਬਾਰਾਂ ਮੁਕੱਦਮੇ ਹੋਰ ਇਸੇ ਤਰ੍ਹਾਂ ਹੀ ਸਨੈਚਿੰਗ ਦੇ, ਐਨਡੀ ਦੇ ਔਰ ਚੋਰੀਆਂ ਦੀਆਂ ਵਾਰਦਾਤਾਂ ਦੇ ਅ, ਉਹ ਦਰਜ ਨੇ।
ਸਰ, ਇਹ ਜਿਹੜਾ ਬੰਦਾ ਹੈਗਾ, ਪਹਿਲਾਂ ਵੀ ਜਿਹਦੇ ਪਿੱਛੇ ਚੋਰੀਆਂ ਹੋਈਆਂ ਨੇ ਬਲਾਚੌਰ ਦੇ ਆਲੇ ਦੁਆਲੇ ਦੇ ਵਿੱਚ, ਉਹਨਾਂ ਵਿੱਚ ਵੀ ਇਹ ਸ਼ੰਕਿਤ ਹੈਗਾ ਜੀ ਬੰਦਾ ਜੀ?
ਦੇਖੋ, ਅਸੀਂ ਪ- ਇਹ ਤੋਂ ਹੁਣ ਹੋਰ ਪੁੱਛਗਿੱਛ ਕਰ ਰਹੇ ਹਾਂ, ਜਿਹਦਾ ਅਸੀਂ ਪੇਸ਼ ਕਰਕੇ ਇਹਨੂੰ ਅਸੀਂ ਰਿਮਾਂਡ ਲਿਆ ਹੈ ਤੇ ਰਿਮਾਂਡ ਦੇ ਦੌਰਾਨ ਹੋਰ ਵੀ ਜੋ ਤੱਥ ਸਾਹਮਣੇ ਆਣਗੇ ਉਹ ਅਸੀਂ ਸਫਾ ਮਿਸਲ ਤੇ ਜ਼ਰੂਰ ਲੈ ਕੇ ਆਵਾਂਗੇ।